ਕੌਡੀ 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 ਕੌਡੀ।
ਕਰ ਰਹੇ ਨੇ ਦੁੱਗਾ ਵਾਲਾ ਖੁਸ਼ੀ ਆ ਵੀ ਖੁਸ਼ੀ ਇਧਰਲੇ ਪਾਸੇ ਫਤਿਹ ਸਾਂਝੀ ਕਰ। ਜਿਹੜੇ ਜਿਹੜੇ ਖੁਸ਼ੀ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਖੁਸ਼ੀ ਕਪੂਰਥਲੇ ਕਬੱਡੀ ਨਵੰਬਰ ਨੂੰ ਉੱਥੇ ਸੁਰ ਸਿੰਘ ਵਾਲੇ ਅੰਬੇ ਨੂੰ ਪੁੱਛਿਆ ਵੀ ਤੂੰ ਗਾਣੇ ਕਿਹਦੇ ਸੁਣਦਾ? ਉਹ ਕਹਿੰਦਾ ਜੀ ਮੈਂ ਤਾਂ ਹਰਫ ਚੀਮੇ ਦੇ ਗਾਣੇ ਸੁਣਦਾ। ਜਦੋਂ ਮੈਂ ਪੁੱਛਿਆ ਸ਼ੀਲੂ ਨੂੰ, ਉਹ ਕਹਿੰਦਾ ਮੈਂ ਕਰਨ ਔਜਲੇ ਦੇ ਗਾਣੇ ਸੁਣਦਾ। ਤੂੰ ਦੋ ਕਲਾਕਾਰ ਦੱਸਣੇ ਵੀ ਕਿਹੜੇ ਦੋ ਕਲਾਕਾਰਾਂ ਦੇ ਗਾਣੇ ਸੁਣਦਾ?
ਪਹਿਲਾਂ ਤਾਂ ਜੀ ਮੇਰਾ ਭਰਾ ਮਨਕੀਰਤ ਔਲਖ ਨਾ, ਉਹਨੂੰ ਸੁਣਦਾ, ਤੇ ਬਾਕੀ ਮੈਂ ਜਿੱਦਾਂ ਕਿ ਸਿੰਗਰ ਤਾਂ ਗਾਉਂਦੇ ਆ, ਅਸੀਂ ਹੰਡਾਉਂਦੇ ਆ ਹਨਾ, ਬਾਕੀ ਜਿਹੜਾ ਗਾਣਾ ਸਾਨੂੰ ਵਧੀਆ ਲੱਗਦਾ, ਆਪਦੇ ਤੇ ਲੱਗਦਾ, ਹਰੇਕ ਗਾਣੇ ਲਾ ਕੇ ਸੁਣ ਲਈਦਾ।
ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਥੋੜੀ ਥੋੜੀ ਵੱਖਰਦਾ ਜੀ ਇਸ ਮੈਦਾਨ ਦੇ ਅੰਦਰ। ਸੁਰਪਿੰਦਰ ਜੀ, ਜਰਮਨਜੀਤ ਸਿੰਘ ਲੱਡਾ ਬੱਲਪੁਰੀਆਂ ਵਾਲਾ ਆਹ ਮੁੰਡਾ ਜਿਹੜਾ ਮੇਰਾ ਲਾਗੇ ਹੈ ਨਾ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਜੌਬ ਕਰਦਾ ਹੈ। ਇਹਨੂੰ ਪਿਛਲੇ ਸਾਲ ਇੱਕ ਮੈਚ ਸੀਗਾ ਤੇ ਅਸੀਂ ਕਿਹਾ ਵੀ ਤੈਨੂੰ ਪੰਜਾਹ ਹਜ਼ਾਰ ਰੁਪਈਆ ਦੇ ਦਿਆਂਗੇ, ਆ ਜਾ ਖੇਡਣ ਦੇ ਲਈ। ਪਲੇਅਰ ਨਹੀਂ ਮਿਲ ਰਹੇ ਸੀਗੇ, ਰੇਡਰਾਂ ਦੀ ਘਾਟ ਸੀਗੀ। ਇਹ ਕਹਿੰਦਾ ਭਾਜੀ ਜਿੱਥੋਂ ਮੈਂ ਤਨਖਾਹ ਲੈਣਾ ਉੱਥੇ ਪੰਜ ਦਸ ਰੁਪਈਏ ਦੇ ਨਾਲ ਲੋਕ ਮੱਥਾ ਟੇਕਦੇ ਐ। ਗੁਰੂ ਦੀ ਗੋਲਕ ਦੇ ਵਿੱਚੋਂ ਮੈਨੂੰ ਤਨਖਾਹ ਮਿਲਦੀ ਹੈ, ਮੈਨੂੰ ਭਾਵੇਂ ਲੱਖਾਂ ਆਫਰ ਹੋ ਜਾਣ, ਕਿਉਂਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਚ ਹੈ, ਮੈਂ ਉਹ ਮੈਚ ਨਹੀਂ ਛੱਡ ਸਕਦਾ। ਪੈਸਿਆਂ ਦੀ ਕੋਈ ਗੱਲ ਨਹੀਂ, ਇਹ ਤਾੜੀਆਂ ਦਾ ਹੱਕਦਾਰ ਹੈ, ਇਹਦੇ ਲਈ ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਇਹ ਹੈ ਜਰਮਨਜੀਤ ਸਿੰਘ ਬੱਲਪੁਰੀਆਂ ਪਿੰਡ ਵਾਲਾ ਲੱਡਾ, ਟੌਪ ਦਾ ਰੇਡਰ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।